ਉਹੀ ਸਾਡੇ ਹਾਲਾਤ ਆ। Delhi ਤੋਂ ਜਿਹੜਾ ਇਹ ਧਾੜਵੀ ਗੈਂਗ ਸਾਡੇ ਉੱਤੇ ਕਬਜ਼ਾ ਕਰੀ ਬੈਠਾ ਹੈ, ਅਸੀਂ ਪੁਰਾਣਿਆਂ ਤੋਂ ਛੁਡਾਉਣ ਵਾਸਤੇ ਇਹਨਾਂ ਨੂੰ ਲੈ ਆਏ ਤੇ ਇਹਨਾਂ ਨੇ ਜੋ ਸਾਡੇ ਨਾਲ ਕੀਤੀ, ਉਹੀ ਬਾਬਰਵਾਣੀ ਸਾਡੇ ਤੇ ਫਿਰ ਰਹੀ ਆ। ਅੱਜ ਕੋਈ ਵੀ ਜਿਹਦੇ ਕੋਲੇ ਚਾਰ ਛਿੱਲੜ ਹੈਗੇ ਆ, ਸੁਖੀ ਵਸਦਾ, ਉਹ ਸੇਫ ਨਹੀਂ ਇਸ ਸਟੇਟ ਦੇ ਵਿੱਚ, ਉਹ ਸੂਬੇ 'ਚ ਆਪਦੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦਾ। ਤੇ ਜਿਹੜਾ ਵੀ ਕੋਈ ਨੌਜਵਾਨ ਉੱਠਦਾ ਹੈ, ਜਿਹੜਾ ਵੀ ਨੌਜਵਾਨ ਪੰਜਾਬ ਦੀ ਗੱਲ ਕਰਦਾ ਹੈ, ਜਿਹੜਾ ਆਪਦੀ ਧਰਤੀ ਦੀ ਗੱਲ ਕਰਦਾ ਹੈ, ਜਿਹੜੇ ਆਪਦਾ ਲੋਕਾਂ ਦੀ ਗੱਲ ਕਰਦਾ ਹੈ, ਉਹ ਸੁਰੱਖਿਅਤ ਨਹੀਂਗਾ। ਇਸ ਸਰਕਾਰ ਦੀ ਸ਼ੁਰੂਆਤ ਜਿੱਥੋਂ ਹੋਈ ਆ, ਅੱਜ ਉੱਥੇ ਹੀ ਇਹ ਲਿਆ ਕੇ ਸਾਨੂੰ ਦੂਜੇ ਕਤਲ ਤੇ ਇਹਨਾਂ ਨੇ ਖੜਾ ਕਰ ਦਿੱਤਾ ਹੈਗਾ। Sukhwinder Singh ਹੋਰਾਂ ਦਾ ਜਦੋਂ ਪਤਾ ਲੱਗਿਆ ਕਿ ਐਡੇ ਚੰਗੇ ਸਕੂਲ ਦੇ ਪੜ੍ਹੇ ਸੀਗੇ, ਇੰਨਾ ਧਿਆਨ ਐਜੂਕੇਸ਼ਨ ਵੱਲੋਂ ਬਹੁਤ ਵਧੀਆ ਸੀਗੇ, ਬਹੁਤ ਹੀ ਅਗਾਂਹ ਵਧੂ ਸੀਗੇ, ਤੇ ਵੱਡੀ ਗੱਲ ਆ ਕਿ ਉਹਨਾਂ ਨੂੰ ਦੁਨੀਆ 'ਚ ਕਿਤੇ ਵੀ ਕੋਈ ਆਪਦਾ ਰੋਜ਼ਗਾਰ ਕਰ ਸਕਦੇ ਸੀ, ਤਰੱਕੀ ਕਰ ਸਕਦੇ ਸੀ। ਜੇ ਉਹਨਾਂ ਨੇ ਮਾਇਆ ਹੀ ਕਮਾਉਣੀ ਹੁੰਦੀ, ਉਹ ਕਿਸੇ ਤਰੀਕੇ ਨਾਲ ਵੀ ਬਹੁਤ ਸੋਹਣੇ ਪਦਾਰਥਕ ਜੀਵਨ, ਪਦਾਰਥਾਂ ਵਾਲਾ ਭਰਪੂਰ ਜੀਵਨ ਬਤੀਤ ਕਰ ਸਕਦੇ ਸੀਗੇ। ਪਰ ਸਾਰਾ ਕੁਝ ਛੱਡ ਕੇ ਉਹ ਨੌਜਵਾਨ ਸਾਰਾ ਕੁਝ ਤਿਆਗ ਕੇ ਆਪਦੀ ਮਿੱਟੀ ਦੀ ਖਿੱਚ ਜਿਹੜੀ ਆ ਉਹਨੂੰ ਇੱਥੇ ਪੰਜਾਬ ਲੈ ਆਈ, ਆਪਦੇ ਪਿੰਡ 'ਚ ਲੈ ਆਈ, ਤੇ ਆਪਦੇ ਪਿੰਡ ਵਾਸਤੇ ਉਹਨੇ ਕੀ ਕੁਛ ਨਹੀਂ ਕੀਤਾ। ਉਹ ਉਹਦੇ ਆਪਣੇ ਸਾਰਿਆਂ ਦੇ ਸਾਹਮਣੇ ਆ। ਉਹਨੇ ਹਰ ਤਰ੍ਹਾਂ ਦੀ ਸਹੂਲਤ ਆਪਦੇ ਪੱਲਿਓਂ ਖਰਚ ਕੇ ਵੀ ਦਿੱਤੀ ਹੈ ਇਸ ਪਿੰਡ ਨੂੰ। ਪਰ ਇਹ ਸੋਚ ਆ ਜਿਹੜੀ ਨਾ ਕਿ ਇੱਕ ਉਹ ਨੌਜਵਾਨ ਜਿਹੜਾ ਚੰਗੀ ਆਪਣਾ ਸ਼ਖਸੀਅਤ ਰੱਖਦਾ ਹੋਵੇ, ਚੰਗੀ ਤਰ੍ਹਾਂ ਸਿੱਖਿਅਤ ਹੋਵੇ, ਜਿਹੜਾ ਆਪਦੇ ਹੱਕਾਂ ਬਾਰੇ ਜਾਣਦਾ ਹੋਵੇ, ਉਹ ਪੰਜਾਬ 'ਚ ਆਊਗਾ ਤਾਂ ਜਿਹੜੇ ਉੱਤੇ ਬੈਠੇ ਆਪਣੇ ਉਹਨਾਂ ਨੂੰ ਖਤਰਾ ਪੈਦਾ ਹੁੰਦਾ। ਉਹ ਸੋਚ ਨੂੰ ਮਾਰਨਾ ਚਾਹੁੰਦੇ ਸੀ, ਉਹ ਸੋਚ ਨੂੰ ਖਤਮ ਕਰਨਾ ਚਾਹੁੰਦੇ ਸੀ ਤੇ ਤਰੀਕਾਕਾਰ ਉਹੀ ਵਰਤਿਆ ਗਿਆ। ਕਿਤੇ ਕਹਿ ਦਿੱਤਾ ਜਾਂਦੇ ਆ ਕਿ ਗੈਂਗਸਟਰਸ ਮਾਰ ਗਏ ਤੇ ਕਿਤੇ ਕਹਿ ਦਿੰਦੇ ਆ ਕਿ ਵੀ ਪੈਸੇ ਦੇ ਲੈਣ ਦੇਣ ਨਾਲ ਮਾਰਿਆ। ਮਸਲਾ ਹੈ ਉਹ ਸਾਡੀ ਸੋਚ ਨੂੰ ਮਾਰਨ ਦਾ ਮਸਲਾ ਹੈ ਕਿ ਵੀ ਉਹ ਜਾਂ ਕੋਈ ਨੌਜਵਾਨ ਨਾ ਵਾਪਸ ਇੱਧਰ ਮੂੰਹ ਕਰੇ। ਤੇ ਜਿੱਥੇ ਜਿਹੜੇ ਨੌਜਵਾਨ ਨੂੰ ਆਪਾਂ ਸ਼ਲਾਘਾ ਕਰਨੀ ਸੀ, ਜਿਹਨੂੰ ਇਨਾਮ ਮਿਲਣੇ ਚਾਹੀਦੇ ਸੀਗੇ ਸਟੇਟ ਵੱਲੋਂ, ਜਿਹੜਾ ਇੱਕ ਸੈਂਪਲ ਮਤਲਬ ਆਪਣਾ ਰੋਲ ਮਾਡਲ ਬਣਾ ਕੇ ਪੇਸ਼ ਕਰਨਾ ਚਾਹੀਦਾ ਸੀ ਕਿ ਵੀ ਨੌਜਵਾਨੋ ਆਓ ਤੁਸੀਂ ਤੇ ਆਪਦੇ ਪਿੰਡਾਂ ਨੂੰ ਸੰਭਾਲੋ, ਆਓ ਤੁਸੀਂ ਆਪਦੇ ਜ਼ਿਲ੍ਹਿਆਂ ਨੂੰ ਸੰਭਾਲੋ, ਆਓ ਤੁਸੀਂ ਆਪਦੇ ਬਲਾਕਾਂ ਨੂੰ ਸੰਭਾਲੋ, ਆਓ ਤੁਸੀਂ ਇਸ ਪੰਜਾਬ ਨੂੰ ਸੰਭਾਲੋ, ਉਹਨਾਂ ਨੂੰ ਡਰਾਇਆ ਜਾ ਰਿਹਾ ਹੈ, ਉਹਨਾਂ ਨੂੰ ਇਸ ਤਰੀਕੇ ਨਾਲ ਕਤਲ ਕੀਤਾ ਜਾ ਰਿਹਾ ਹੈ ਜਾਂ ਇਸ ਤਰੀਕੇ ਨਾਲ ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਆ ਜੇਲ੍ਹਾਂ 'ਚ ਕਿ ਵੀ ਉਹ ਇੱਧਰ ਮੂੰਹ ਨਾ ਕਰਨ। ਜਿਹੜੇ ਹੋਰ ਬਾਕੀ ਆ, ਉਹ ਮਾਂ-ਬਾਪ ਹੀ ਕਹਿਣ ਕਿ ਪੁੱਤ ਨਾ ਆ ਤੂੰ ਇੱਧਰ, ਮਾਂ-ਬਾਪ ਹੀ ਕਹਿਣ ਕਿ ਵੀ ਇਸ ਪੰਜਾਬ 'ਚ ਆਉਣ ਦਾ ਕੋਈ ਫਾਇਦਾ ਨਹੀਂ। ਸੋ ਇਸ ਧਰਤੀ ਦੇ ਉੱਤੇ ਜੇ ਉਹ ਬੱਚੇ ਨਹੀਂ ਆਉਣਗੇ, ਜੇ ਚੰਗੀ ਸਿੱਖਿਆ ਵਾਲੇ ਬੱਚੇ ਨਹੀਂ ਆਉਣਗੇ, ਜੇ ਉਹ ਕੋਈ ਜਿਹੜਾ ਨਿਸਵਾਰਥ ਸੇਵਾ ਕਰਨਾ ਚਾਹੁੰਦਾ ਉਹ ਨਹੀਂ ਆਊਗਾ, ਤਾਂ ਆਪਾਂ ਜਾਵਾਂਗੇ ਕਿੱਧਰ? ਪਿਛਲੇ 25-30 ਸਾਲਾਂ ਤੋਂ ਵੱਖ-ਵੱਖ ਸਰਕਾਰਾਂ ਨੇ ਸਾਡਾ ਬੇੜਾ ਗਰਕ ਕਰਤਾ, ਆਪਾਂ ਲਗਾਤਾਰ ਡਿੱਗਦੇ ਆ ਰਹੇ ਹਾਂ ਤੇ ਇਹਨੇ ਤਾਂ ਇੰਤਹਾ ਹੀ ਲਿਆਤੀ, ਕਰਜ਼ਾਈ ਕਰਤਾ ਪੰਜਾਬ ਨੂੰ, ਰੁਜ਼ਗਾਰ ਹੈ ਨਹੀਂ। ਤੇ ਜਿਹੜਾ ਕਹਿੰਦਾ ਸੀਗਾ ਕਿ ਵੀ ਬਾਹਰੋਂ ਗੋਰੇ ਇੱਥੇ ਕੰਮ ਕਰਨ ਆਉਣਗੇ, ਜਿੱਥੇ ਆਪਦੇ ਬੱਚੇ ਆ ਰਹੇ ਆ, ਉਹ ਵੀ ਇਹਨਾਂ ਨੂੰ ਆਪਣਾ ਇਹਨਾਂ ਤੋਂ ਜਰੇ ਨਹੀਂ ਜਾਂਦੇ ਕਿ ਕਿਤੇ ਇਹ ਨਾ ਕੋਈ ਬਦਲਾਅ ਲਿਆ ਦੇਣ, ਇਹ ਨਾ ਸਾਨੂੰ ਸਵਾਲ ਪੁੱਛ ਦੇਣ। ਤੇ ਜਿਹੜਾ ਕੋਈ ਸਵਾਲ ਪੁੱਛਦਾ ਸੀ, ਉਹਦੇ ਉੱਤੇ ਇਸ ਤਰੀਕੇ ਨਾਲ ਸਾਜ਼ਿਸ਼ ਰਚੀ ਗਈ ਕਿ ਉਹਨੂੰ ਆਪਦੇ ਹੀ ਦੋਸਤ ਤੋਂ ਉਹਦਾ ਕਤਲ ਕਰਾ ਦਿੱਤਾ ਗਿਆ। ਇਹ ਹੋ ਹੀ ਨਹੀਂ ਸਕਦਾ ਕਿ ਇੱਕ ਮਿੱਤਰ ਜਿਹੜਾ ਨਾਲ ਰਿਹਾ ਹੋਵੇ, ਉਹਨੂੰ ਕੀ ਲੋੜ ਪਈ ਸੀਗੀ। ਨੈਚੁਰਲੀ ਕਿਸੇ ਨੇ ਉਹਨੂੰ ਇਨਸਟੀਗੇਟ ਕੀਤਾ, ਨੈਚੁਰਲੀ ਕਿਸੇ ਦਾ ਕੋਈ ਉਹਦੇ ਪਿੱਛੇ ਅਲਟੀਰੀਅਰ ਮੋਟਿਵ ਹੈਗਾ। ਤੇ ਜੇ ਉਹ ਇੰਨਾ ਹੀ ਸੱਚਾ ਸੁੱਚਾ ਐਮਐਲਏ ਆ, ਜੇ ਉਹ ਇੰਨਾ ਹੀ ਸਾਫ਼ ਹੈਗਾ ਕਿ ਵੀ ਮੈਨੂੰ ਕੋਈ ਦਿੱਕਤ ਨਹੀਂ, ਤੇ ਪੁਲਿਸ ਤਾਂ ਉਹਨਾਂ ਦੀ ਆ, ਪੁਲਿਸ ਤਾਂ ਸਰਕਾਰ ਨਾਲ ਚੱਲਦੀ ਆ, ਤੇ ਐਫਆਈਆਰ 'ਚ ਜਾਂ ਇਨਵੈਸਟੀਗੇਸ਼ਨ ਜੁਆਇਨ ਕਰਨ 'ਚ ਉਹਨੂੰ ਦਿੱਕਤ ਕੀ ਆ? ਜੋ ਵੀ ਅਗਾਂਹ ਨਤੀਜਾ ਨਿਕਲੂ, ਸਾਫ਼ ਪਾਕ ਦਾਮਨ ਹੋ ਕੇ ਨਿਕਲੇ ਉਹਦੇ ਵਿੱਚੋਂ। ਪਰ ਉਹ ਵੀ ਨਹੀਂ ਜਰਦੇ ਕਿ ਵੀ ਅਸੀਂ ਸਾਡਾ ਨਾਂ ਵੀ ਆ ਜੇ ਉਹਦੇ ਵਿੱਚ। ਨਾਂ ਆਊਗਾ ਤਾਂ ਕੁਛ ਨਾ ਕੁਛ ਨਿਕਲ ਆਊਗਾ, ਗੱਲਬਾਤ ਹੋਊਗੀ, ਅਗਾਂਹ ਆਪਣਾ ਸੱਚ ਸਾਹਮਣੇ ਆਊਗਾ। ਸੋ ਮੈਂ ਸਿਰਫ ਇਹ ਕਹਿਣਾ ਕਿ ਵੀ ਇੱਕ ਤਾਂ ਆਪਾਂ ਇਹਨਾਂ ਦੀ ਬਜਾਏ ਆਪਾਂ ਵੇਖ ਲਓ ਕਮੇਟੀ ਵੈਸੇ ਚਲਾ ਰਹੀ ਹੈ ਕਿ ਆਪਾਂ ਜੁਡੀਸ਼ੀਅਲ ਪ੍ਰੋਬ ਵੀ ਮੰਗੀਏ ਕਿ ਵੀ ਨਿਆਂ ਸਾਨੂੰ ਤਾਂ ਮਿਲੂਗਾ ਕਿ ਵੀ ਸਾਨੂੰ ਹੋਵੇ। ਦੂਜਾ, ਇਮੀਡੀਏਟਲੀ ਉਸ ਜਿਹੜਾ ਐਮਐਲਏ ਹੈਗਾ ਉਗੋਕੇ ਇੱਥੇ, ਉਹਦਾ ਜੇ ਮੰਗ ਕਰ ਰਿਹਾ, ਇੰਨੇ ਲੋਕ ਮੰਗ ਕਰ ਰਹੇ ਆ, ਐਡੀ ਵੱਡੀ ਸੰਗਤ ਮੰਗ ਕਰ ਰਹੀ ਆ, ਤਾਂ ਉਹਦਾ ਨਾਂ ਉਹਦੇ ਵਿੱਚ ਐਫਆਈਆਰ ਚ ਪਾਇਆ ਜਾਵੇ। ਜੇ ਉਹ ਸੱਚਾ ਹੋਊਗਾ ਤਾਂ ਐਫਆਈਆਰ ਚੋਂ ਨਿਕਲ ਜਾਊਗਾ। ਇਹ ਸਰਕਾਰ ਦੀ ਹੀ ਪੁਲਿਸ ਆ ਨਾ, ਜੇ ਉਹ ਆਪਦੇ ਆਪ ਨੂੰ ਸਾਫ਼ ਸਮਝਦਾ ਤੇ ਇਨਵੈਸਟੀਗੇਸ਼ਨ ਜੁਆਇਨ ਕਰਨ ਚ ਉਹਨੂੰ ਦਿੱਕਤ ਕੀ ਆ? ਜੇ ਆਪਾਂ ਹੋਈਏ, ਆਪਾਂ ਨੂੰ ਵੀ ਪੁਲਿਸ ਆਈਂ ਕਹੂਗੀ ਨਾ ਕਿ ਤੁਸੀਂ ਜੁਆਇਨ ਕਰੋ, ਜੇ ਤੁਸੀਂ ਸਾਫ਼ ਹੋਵੋਗੇ ਤਾਂ ਨਿਕਲ ਜਾਓਗੇ। ਸੋ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਉਣ ਇਮੀਡੀਏਟਲੀ, ਉਹਨੂੰ ਸਰਕਾਰ ਪ੍ਰੋਟੈਕਟ ਨਾ ਕਰੇ, ਉਹਨੂੰ ਬਚਾਵੇ ਨਾ। ਇਹ ਆਪਾਂ ਤੇ ਦੂਜੀ ਗੱਲ ਇਹ ਆ ਕਿ ਸੁਖਜਿੰਦਰ ਸਿੰਘ ਵਰਗੇ ਬੱਚਿਆਂ ਦੀ, ਸੁਖਜਿੰਦਰ ਸਿੰਘ ਵਰਗੇ ਨੌਜਵਾਨਾਂ ਦੀ ਅਗਾਂਹ ਵੱਧ ਕੇ ਆਪਾਂ ਰੱਖਿਆ ਕਰੀਏ, ਉਹਨਾਂ ਦੀ ਸੋਚ ਨੂੰ ਅਗਾਂਹ ਲੈ ਕੇ ਜਾਈਏ, ਉਹ ਸੋਚ ਨੂੰ ਆਪਾਂ ਮਰਨ ਨਾ ਦੇਈਏ। ਸਭ ਤੋਂ ਵੱਡਾ ਚੈਲੰਜ ਸਰਕਾਰ ਵਾਸਤੇ ਇਹ ਹੋਊਗਾ, ਸਭ ਤੋਂ ਵੱਡੀ ਚੁਣੌਤੀ ਇਸ ਸਿਸਟਮ ਵਾਸਤੇ, ਸਟੇਟ ਵਾਸਤੇ ਇਹੀ ਹੋਊਗੀ ਕਿ ਆਪਾਂ ਉਹਦੀ ਸੋਚ ਨਾ ਮਰਨ ਦਈਏ। ਜਿਹੜੇ ਨੌਜਵਾਨ ਉਹ ਸੋਚ ਨਾਲ ਆਉਂਦੇ ਆ, ਉਹਨਾਂ ਨੂੰ ਅਗਾਂਹ ਤੋਂ ਧਿਆਨ ਰੱਖੀਏ ਕਿ ਵੀ ਉਹ ਬੱਚੇ ਪ੍ਰੋਟੈਕਟਡ ਰਹਿਣ, ਉਹ ਬੱਚੇ ਸੁਰੱਖਿਅਤ ਰੱਖ ਸਕੀਏ ਆਪਾਂ। ਉਹ ਜਿਹੜੇ ਆਪਦੇ ਮਿੱਟੀ ਦੇ ਮੋਹ ਵਾਸਤੇ ਆਉਂਦੇ ਆ ਇੱਥੇ, ਜਿਹੜੇ ਆਪਦੇ ਪਿੰਡਾਂ ਦੇ ਲੋਕਾਂ ਦਾ ਕੁਝ ਕਰਨਾ ਚਾਹੁੰਦੇ ਆ, ਜਿਹੜੇ ਸਾਰਾ ਕੁਝ ਛੱਡ ਕੇ ਇੱਥੇ ਆ ਕੇ ਵਿੱਚ ਜਿਉਣਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਆ, ਨਿਸਵਾਰਥ ਕੰਮ ਕਰਨਾ ਚਾਹੁੰਦੇ ਆ, ਉਹ ਇੰਨੇ ਪਦਾਰਥਕ ਸੁੱਖ ਛੱਡ ਕੇ ਆਉਣਾ ਚਾਹੁੰਦੇ ਆ, ਉਹਨਾਂ ਦੀ ਸੋਚ ਨੂੰ ਜਿਉਂਦਾ ਰੱਖੀਏ। ਜੇ ਕੋਈ ਹੋਰ ਸੁਖਜਿੰਦਰ ਸਿੰਘ ਦੁਬਾਰਾ ਆਉਂਦਾ ਤਾਂ ਉਹਨੂੰ ਆਹ ਨਾ ਝੱਲਣਾ ਪਵੇ।
ਮੈਨੂੰ ਐਂ ਦੱਸੋ, ਸਰਕਾਰ ਦੇ ਮੁੱਖ ਮੰਤਰੀ ਤੋਂ ਲੈ ਕੇ ਕਿਹੜੇ ਮੰਤਰੀ ਨੇ, ਕਿਹੜੇ ਐਮਐਲਏ ਨੇ, ਕਿਹੜੇ ਐਮਪੀ ਨੇ ਕੋਈ ਹਾਅ ਦਾ ਨਾਰਾ ਮਾਰਿਆ? ਉਹ ਯਾਰ, ਤੁਸੀਂ ਡੁੱਬ ਕੇ ਮਰ ਜਾਓ। ਮੈਨੂੰ ਐਂ ਦੱਸੋ, ਅਸੀਂ ਕਿਸੇ ਤੇ ਕੋਈ ਇਲਜ਼ਾਮ ਨਹੀਂ ਲਾ ਰਹੇ, ਪਰ ਤੁਸੀਂ ਹਰ ਕਿਸੇ ਛੋਟੇ ਤੋਂ ਛੋਟੇ ਵਿਆਹ ਦੀ ਤਾਂ ਤੁਸੀਂ ਪੋਸਟ ਪਾ ਦਿੰਦੇ ਹੋ ਵੀ ਫਲਾਣੇ ਦੀ ਭੈਣ ਦਾ ਵਿਆਹ, ਫਲਾਣੇ ਦੀ ਭੈਣ ਦੀ ਵਿਆਹ ਤੇ ਮੁੱਖ ਮੰਤਰੀ ਸਾਹਿਬ ਜਾ ਰਹੇ ਆ, ਫਲਾਣੇ ਦੇ ਕਿਸੇ ਦੇ ਜੀ ਕਿਸੇ ਹੋਰ ਵਰਕਰ ਦਾ ਵਿਆਹ, ਅਸੀਂ ਉੱਥੇ ਜਾ ਰਹੇ ਆ। ਆਹ ਬਲਾਕ ਪ੍ਰਧਾਨ ਲਾਇਆ ਕੱਲ੍ਹ ਇਹ ਸਰਕਾਰ ਨੇ, ਉਹਨਾਂ ਦੀ ਵੀ ਸਾਰੇ ਰੱਜ ਰੱਜ ਕੇ ਪੋਸਟਾਂ ਪਾ ਰਹੇ ਨੇ। ਕਿਸੇ ਇੱਕ ਲੀਡਰ ਨੇ ਕੋਈ ਹਾਅ ਦਾ ਨਾਰਾ ਮਾਰਿਆ?
ਸੋ ਇਹ ਗੱਲ ਬੜੇ ਦੁੱਖ ਦੀ ਆ ਤੇ ਇਹ ਗੱਲ ਭਰਾਵੋ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਕਹਿਣੀ ਚਾਹੁੰਦਾ, ਇਹ ਗੱਲ ਦੇ ਵਿਰੁੱਧ 'ਚ ਇਕੱਠੇ ਹੋਣ ਦੀ ਲੋੜ ਆ। ਸਰਕਾਰਾਂ ਬਦਲਦੀਆਂ ਰਹਿਣਗੀਆਂ, ਅੱਜ ਇਹ ਨੇ ਕੱਲ ਨੂੰ ਹੋਰ ਨੇ, ਠੀਕ ਆ ਨਾ, ਲੀਡਰ ਵੀ ਬਦਲਦੇ ਰਹਿਣਗੇ, ਪਰ ਆਪਾਂ ਇੱਥੇ ਹੀ ਰਹਿਣਾ, ਆਪਾਂ ਸਾਰਿਆਂ ਨੇ ਇੱਥੇ ਰਹਿਣਾ। ਤੇ ਜੇ ਮਾਵਾਂ ਦੇ ਪੁੱਤ ਐਂ ਮਰਦੇ ਰਹੇ ਨਾ, ਤਾਂ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਕੋਈ ਸਰਕਾਰ ਬਣਾਉਣ ਦੀ ਵੀ ਲੋੜ। ਸੋ ਮੈਨੂੰ ਬੜੇ ਦੁੱਖ ਨਾਲ ਇਹ ਗੱਲ ਕਹਿਣੀ ਪੈ ਰਹੀ ਆ, ਕਿਉਂਕਿ ਜਦੋਂ ਵੀ ਅਸੀਂ ਮਿਲਦੇ ਸੀ, ਹੁਣ ਤਾਂ ਮੈਂ ਉਹ ਦਫ਼ਤਰ 'ਚ ਬੈਠਦਾ ਨਹੀਂ ਕਿਉਂਕਿ ਸਾਲ ਹੋ ਗਿਆ ਸਰਕਾਰ ਛੱਡੀ ਨੂੰ, ਡੀਸੀ ਦਫ਼ਤਰ ਬਰਨਾਲਾ 'ਚ ਮੇਰਾ ਦਫ਼ਤਰ ਸੀ, ਤੇ ਮੈਂ ਅੱਜ ਉਸ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਨੂੰ ਜਿੰਨੀ ਵਾਰ ਸੁਖਵਿੰਦਰ ਭਰਾ ਮਿਲਿਆ, ਡੀਸੀ ਦਫ਼ਤਰ ਦੇ ਬਾਹਰ, ਡੀਸੀ ਸਾਹਿਬ ਦੇ ਬਾਹਰ ਬੈਠੇ ਹੁੰਦੇ ਸੀ ਇਹ, ਮੈਂ ਕਿਹਾ ਕਿਉਂਕਿ ਬੜਾ ਨਿੱਜੀ ਪਿਆਰ ਸੀ, ਬਾਈ ਜੀ ਡੀਸੀ ਸਾਹਿਬ ਨੂੰ ਮਿਲਣ ਆਇਆ, ਕੀ ਕੰਮ ਸੀ, ਆਪਾਂ ਗੱਲ ਕਰ ਲੈਵੇਂ, ਹਾਂ ਬਾਈ ਮੇਰੇ ਕੋਲ ਵੀ ਆ ਜਾਓ, ਆਪਾਂ ਚਾਹ ਪੀ ਲਾਂਗੇ, ਕੀ ਕੰਮ ਸੀ, ਕੀ ਕਹਿਣ ਆਏ ਸੀ ਡੀਸੀ ਸਾਹਿਬ? ਬਾਈ ਜੀ ਆਹ ਪਿੰਡ ਦਾ ਮਸਲਾ ਸੀ, ਆਹ ਫਲਾਣੇ ਸਾਡੇ ਭਰਾ ਦਾ ਠੀਕਰੇ ਵਾਲਾ ਦਾ ਮਸਲਾ ਸੀ। ਮਤਲਬ ਕਦੇ ਉਹਨੇ ਇਹ ਨਹੀਂ ਗੱਲ ਕੀਤੀ ਵੀ ਯਾਰ ਮੈਂ ਕੋਈ ਆਪਦਾ ਨਿੱਜੀ ਕੰਮ ਲੈ ਕੇ ਆਇਆ। ਸੋ ਮਤਲਬ ਕਿ ਇਹ ਜਿਹੜੀਆਂ ਦੇਖੋ ਇਹ ਚੀਜ਼ਾਂ ਕਿਸੇ ਦੇ ਹਿੱਸੇ ਆਉਂਦੀਆਂ ਨੇ, ਪਰ ਜੇ ਐ ਬੇਬਾਕੀ ਨਾਲ ਬੋਲਣ ਵਾਲੇ ਇਨਸਾਨਾਂ ਨੂੰ ਜਿਹੜੇ, ਕਿਉਂਕਿ ਕ੍ਰਿਟਿਕਸ ਸਰਕਾਰ ਦੇ, ਕੋਈ ਸਰਕਾਰ, ਮੈਂ ਕੋਈ ਕਿਸੇ ਸਰਕਾਰ ਦਾ ਵਿਰੋਧ ਨਹੀਂ ਕਰ ਰਿਹਾ, ਕੋਈ ਵੀ ਸਰਕਾਰ ਆ ਜੇ ਉਹਦੇ ਖਿਲਾਫ ਜੇ ਕੋਈ ਜਿਹੜਾ ਸਹੀ ਸੁਚਾਰੂ ਢੰਗ ਨਾਲ ਵਿਰੋਧ ਆ ਉਹ ਜ਼ਰੂਰੀ ਆ ਸਰਕਾਰਾਂ ਦੀਆਂ ਅੱਖਾਂ ਖੋਲ੍ਹਣ ਨੂੰ। ਸੋ ਇਹ ਜਿਹੜਾ ਬੁਲਾਰਾ sukhwinder singh calcutta ਸੁਚਾਰੂ ਢੰਗ ਨਾਲ ਸਰਕਾਰ ਦੀਆਂ ਅੱਖਾਂ ਖੋਲ੍ਹਦਾ ਸੀ। ਸੋ ਜੇ ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਬੁਲਾਰਿਆਂ ਨੂੰ, ਇਹੋ ਜਿਹੇ ਅੱਖਾਂ ਖੋਲ੍ਹਣ ਵਾਲੇ ਨਿਧੜਕ ਬੰਦਿਆਂ ਨੂੰ ਐ ਮਤਲਬ ਕਿ ਮੇਰੇ ਸ਼ਬਦ ਨਹੀਂ ਮੇਰੇ ਕੋਲ ਵੀ ਦੇਖੋ ਐ ਆਮ ਥਾਂ ਤੇ ਉਹਨਾਂ ਦਾ ਜਿਹੜਾ ਕਤਲ ਹੋ ਜਾਣਾ। ਚਲੋ ਜੇ ਕੋਈ ਪ੍ਰਮਾਤਮਾ ਵੱਲੋਂ ਕੋਈ ਮੌਤ ਮਰੇ ਉਹ ਤਾਂ ਇੱਕ ਗੱਲ ਕਹਿ ਸਕਦੇ ਆ ਵੀ ਭਾਈ ਕੋਈ ਬਿਮਾਰੀ ਲੱਗੀ, ਕੋਈ ਕੁਛ ਹੋ ਗਿਆ, ਤੇ ਜੇ ਇਹੋ ਜਿਹੇ ਕਤਲ ਪੰਜਾਬ ਨੂੰ ਝੱਲਣੇ ਪੈਣਗੇ ਤਾਂ ਮੈਂ ਸਮਝਦਾ ਇਦੋਂ ਵੱਡੇ ਦੁੱਖ ਦੀ ਗੱਲ ਨਹੀਂ। ਪਰ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ, ਜਿਵੇਂ ਮੇਰੇ ਤੋਂ ਪਹਿਲਾਂ ਰਾਹੀ ਸਾਹਿਬ ਨੇ ਵੀ ਕਿਹਾ ਵੀ ਸਿਆਸੀ, ਅਸੀਂ ਕੋਈ ਸਿਆਸੀ ਗੱਲ ਨਹੀਂ ਕਰਦੇ, ਸਾਰੀਆਂ ਪਾਰਟੀਆਂ ਦੇ ਉਰੇ ਨੁਮਾਇੰਦੇ ਨੇ, ਸਾਰੀਆਂ ਕਿਸਾਨ ਯੂਨੀਅਨਾਂ, ਸਾਰੇ ਸਾਡੇ ਉਹ ਸੰਘਰਸ਼ੀ ਭਰਾ ਇੱਥੇ ਬੈਠੇ ਆ। ਮੈਂ ਤਾਂ ਹਜੇ ਮੈਂ ਵੀ ਕਿਸੇ ਪਾਰਟੀ ਦਾ ਹਿੱਸਾ ਨਹੀਂ ਭਾਨੇ ਵੀਰੇ, ਮੈਂ ਵੀ ਤੁਹਾਡੇ ਵਾਂਗੂ ਇਕੱਲਾ ਹੀ ਆ। ਮੈਂ
ਅਗਲੀ ਵਾਰੀ ਸਾਡੀ ਆ ਮਰਨ ਦੀ।
ਕੋਈ ਨਾ ਕੋਈ ਨਾ, ਫਿਰ ਜੇ ਪ੍ਰਮਾਤਮਾ ਨੇ ਆਪਣੇ ਲਿਖਿਆ ਹੋਇਆ ਤਾਂ ਕੋਈ ਗੱਲ ਨਹੀਂ। ਦੇਖੋ ਜੇ ਪ੍ਰਮਾਤਮਾ ਨੇ ਆਪਣੇ ਸਾਹ ਲੈਣੇ ਆ ਫਿਰ ਉਹ ਰੋਕ ਤਾਂ ਕੋਈ ਸਕਦਾ ਨਹੀਂ, ਉਹ ਤਾਂ ਜਿੰਨੀ ਉਹਨੇ ਉਮਰ ਲਿਖੀ ਆ। ਪਰ ਜੋ ਹੋਇਆ ਬੇਹੱਦ ਮੰਦਭਾਗਾ ਹੋਇਆ। ਪਰ ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਆ, ਜੋ ਪਰਿਵਾਰ ਕਹੂਗਾ ਉਹ ਹੁਕਮ ਦੇ ਨਾਲ ਆਪਾਂ ਸਾਰੇ ਬੱਝੇ ਹੋਏ ਆ ਤੇ ਆਪਾਂ ਸਾਰੇ ਉਸ ਮਾਂ ਦੇ ਨਾਲ ਖੜੇ ਆ। ਕਿਉਂਕਿ ਮੈਨੂੰ ਯਾਦ ਆ, ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਇੱਕ ਮਿੰਟ ਹੀ ਲਵਾਂਗਾ। ਮੇਰੇ ਪਿਤਾ ਜੀ ਦੀ ਉਮਰ 50 ਸਾਲ ਦੀ ਸੀ, ਕੱਟੂ ਸਾਡਾ ਪਿੰਡ ਆ ਜੀ, 50 ਸਾਲ ਦੀ ਉਮਰ ਸੀ ਜਦੋਂ ਉਹਨਾਂ ਦੀ ਡੈਥ ਹੋਈ, ਉਹਨਾਂ ਨੂੰ ਉਹ ਬਿਮਾਰ ਹੋ ਗਏ ਸੀ।
ਪੀਲੀਆ ਹੋ ਗਿਆ ਸੀ ਉਹਨਾਂ ਨੂੰ ਤੇ ਮੇਰੀ ਦਾਦੀ ਦੀ ਉਮਰ ਉਦੋਂ 80 ਸਾਲ ਦੀ ਸੀ ਤੇ ਉਦੋਂ 10 ਸਾਲਾਂ ਬਾਅਦ ਉਹਨਾਂ ਦੀ ਮੌਤ ਹੋਈ ਆ। ਤੇ ਤੁਸੀਂ ਹੈਰਾਨ ਮੰਨੋਗੇ, ਮੇਰੇ ਪਿਤਾ ਜੀ ਹੋਰੀ ਤਿੰਨ ਭਰਾ ਸੀ, ਦੋਨੇ ਭਰਾ ਹੈਗੇ ਆ, ਵੱਡੇ ਤਾਇਆ ਜੀ ਦੀ ਬਾਅਦ ਮੌਤ ਹੋਈ ਆ। ਸਭ ਤੋਂ ਛੋਟੇ ਸੀ ਮੇਰੇ ਪਿਤਾ ਜੀ, ਯਾਦਵਿੰਦਰ ਉਹਨਾਂ ਦਾ ਨਾਂ ਸੀ, ਛੋਟਾ ਨਾਂ ਉਹਨਾਂ ਨੂੰ ਯਾਦ ਕਹਿੰਦੇ ਹੁੰਦੇ ਸੀ। ਮੇਰੀ ਮਾਂ ਦਾਦੀ ਜਿਹੜੀ ਅਗਲੇ 10 ਸਾਲ ਉਹਨੇ ਯਾਦ ਕਹਿ ਕੇ ਕੱਢੇ, ਮਤਲਬ ਕਿ ਉਹਨੇ ਬਾਕੀ ਪੁੱਤ ਨਹੀਂ ਸੀ ਉਹਦੇ ਯਾਦ, ਉਹਨੂੰ ਸਿਰਫ ਇਹ ਯਾਦ ਸੀ ਮੇਰਾ ਇੱਕ ਪੁੱਤ ਮਰ ਗਿਆ। ਜਿਵੇਂ ਕਹਿੰਦੇ ਹੁੰਦੇ ਨੇ ਪੁੱਤਰਾਂ ਦਾ ਦੁੱਖ ਆ ਜਿਹੜਾ ਉਹ ਹੱਡਾਂ ਥਾਈ ਖਾਰਦਾ। ਸੋ ਮਾਂ ਕਣੀ ਦੇਖੋ ਯਾਰ।
ਕਿ ਸੁਖਜੀਤ ਸਿੰਘ ਜਿਹੜੇ ਭਰਾ ਨੇ ਸਰਦਾਰ sukhwinder singh calcutta ਦੇ, ਉਹਨਾਂ ਨੇ ਆਪਣਾ ਬਿਆਨ ਪੁਲਿਸ ਨੂੰ ਲਿਖਾਇਆ ਸੀ ਕਿ ਲਾਭ ਸਿੰਘ ਉਗੋਕੇ ਨੇ ਉਹਨਾਂ ਦੇ ਸਾਹਮਣੇ ਕਿਹਾ ਸੀ ਕਿ sukhwinder singh kalkatta ਨੂੰ ਜਿਉਂਦਾ ਨਹੀਂ ਛੱਡਿਆ ਜਾਵੇਗਾ, ਪਰੰਤੂ ਪੁਲਿਸ ਨੇ ਇਹ ਗੱਲ ਬਿਆਨ ਵਿੱਚ ਨਹੀਂ ਲਿਖੀ ਤੇ ਪਿੱਛੋਂ ਫਿਰ FIR ਦੇ ਵਿੱਚ ਵੀ ਦਰਜ ਨਹੀਂ ਕੀਤੀ। ਇਹ ਪੁਲਿਸ ਦੇ ਵੱਲੋਂ ਜਿਹੜਾ ਹੈ ਇੱਕ ਬਹੁਤ ਵੱਡਾ ਜਿਹੜਾ ਹੈਗਾ ਜੁਰਮ ਕੀਤਾ ਗਿਆ ਕਿ ਉਹਨਾਂ ਨੇ ਨਾਂ ਨਹੀਂ ਲਿਖਿਆ ਲਾਭ ਸਿੰਘ ਉਗੋਕੇ ਦਾ, ਤੇ ਹੁਣ ਲਾਭ ਸਿੰਘ ਉਗੋਕੇ ਨੂੰ ਇਹਨਾਂ ਦਾ ਅਸਲ ਬਿਆਨ ਲਿਖ ਕੇ ਜਿਨ੍ਹਾਂ ਦੇ ਜਿਹੜੇ ਇਸ ਦੇ ਵਿੱਚ ਮੁਸਤਜੀਤ ਨੇ ਸੁਖਜੀਤ ਸਿੰਘ ਇਸ ਮੁਕੱਦਮੇ ਦੇ ਵਿੱਚ ਦੋਸ਼ੀ ਸ਼ਾਮਲ ਕੀਤਾ ਜਾਵੇ, ਬਤੌਰ ਦੋਸ਼ੀ ਸ਼ਾਮਲ ਕੀਤਾ ਜਾਵੇ। ਇਹ ਨੁਕਤਾ ਜਿਹੜਾ ਹੈ ਇਹ ਪਹਿਲੀ ਮੰਗ ਹੈ ਤੇ ਪਹਿਲਾ ਮੁੱਦਾ ਹੈ ਜਿਹੜਾ ਇਸ ਦੇ ਵਿੱਚ ਰੱਖਿਆ ਗਿਆ। ਤੇ ਦੂਸਰਾ ਜਿਹੜਾ ਹੈ ਉਹ ਇਹ ਹੈ ਕਿ ਪਰਿਵਾਰ ਵੱਲੋਂ ਕਿਹਾ ਗਿਆ ਤੇ ਹਿੱਕ ਠੋਕ ਕੇ ਕਿਹਾ ਗਿਆ ਕਿ ਅਸੀਂ ਕੋਈ ਰਾਹਤ ਦੀ ਰਕਮ ਜਿਹੜੀ ਹੈ ਉਹ ਸਵੀਕਾਰ ਨਹੀਂ ਕਰਾਂਗੇ, ਅਸੀਂ ਸਰਕਾਰ ਵੱਲੋਂ ਕੋਈ ਰਾਹਤ ਨਹੀਂ ਮੰਗ ਰਹੇ, ਨਾ ਰਾਹਤ ਦੇ ਲਈ ਕੋਈ ਬੇਨਤੀ ਕਰਾਂਗੇ, ਪਰੰਤੂ ਜੋ ਪੈਸਾ sukhwinder singh calcutta ਨੇ ਪੰਚਾਇਤ ਦੇ ਵਿਕਾਸ ਕਾਰਜਾਂ ਤੇ ਅਤੇ ਪੰਚਾਇਤ ਭਵਨ ਦੀ ਉਸਾਰੀ ਸਮੇਂ ਆਪਣੀ ਜੇਬ ਦੇ ਵਿੱਚੋਂ ਖਰਚ ਕੀਤਾ ਸੀ, ਜਿਹੜੀ ਰਕਮ ਕੋਈ 60 ਲੱਖ ਦੇ ਕਰੀਬ ਬਣਦੀ ਹੈ, ਉਹ ਰਕਮ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ। ਇਹ ਦੂਸਰਾ ਉਸ ਦੇ ਵਿੱਚ ਵੱਡਾ ਮੁੱਦਾ ਰੱਖਿਆ ਗਿਆ। ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਇਹ ਮੌਜੂਦਾ ਜਿਹੜੀ ਐਜੀਟੇਸ਼ਨ ਹੈ, ਮੋਰਚਾ ਹੈ, ਅਮਨ ਅਮਾਨ ਨਾਲ ਹੋਵੇਗਾ ਅਤੇ ਕਿਸੇ ਤਰੀਕੇ ਦੀ ਭੜਕਾਹਟ ਪੈਦਾ ਨਹੀਂ ਕੀਤੀ ਜਾਊਗੀ ਤੇ ਇਹ ਮੋਰਚਾ ਇਸੇ ਤਰ੍ਹਾਂ ਚੱਲਦਾ ਰਹੂਗਾ, ਜਿਹਨੂੰ ਸੰਗਤ ਦਾ ਸਹਿਯੋਗ ਮਿਲਦਾ ਰਹੂਗਾ ਤੇ ਬੇਨਤੀ ਹੈ ਤੇ ਸੰਗਤ ਨੂੰ ਸਹਿਯੋਗ ਦਿੰਦੇ ਰਹਿਣ।
ਪਰੰਤੂ ਜੇ ਪ੍ਰਸ਼ਾਸਨ ਇਹਨਾਂ ਦੋਹਾਂ ਗੱਲਾਂ ਤੇ ਕੋਈ ਗੌਰ ਨਹੀਂ ਕਰੂਗਾ, ਕੋਈ ਹਾਂ ਪੱਖੀ ਹੁੰਗਾਰਾ ਨਹੀਂ ਦੇਊਗਾ, ਤਾਂ ਸੰਘਰਸ਼ ਨੂੰ ਤਿੱਖਾ ਕੀਤਾ ਜਾਊਗਾ, ਜਿਸ ਦੇ ਵਿੱਚ ਸੰਘਰਸ਼ ਦੀ ਰੂਪ ਰੇਖਾ ਇਹ ਕਮੇਟੀ ਤੈਅ ਕਰੂਗੀ ਅਤੇ ਇਹਨੂੰ ਪੰਜਾਬ ਪੱਧਰ ਤੇ ਲੈ ਕੇ ਜਾਇਆ ਜਾਊਗਾ। ਸਰਦਾਰ ਭਾਨਾ ਸਿੰਘ ਸਿੱਧੂ ਵੀ ਇਸ ਮੀਟਿੰਗ ਦੇ ਵਿੱਚ ਹਾਜ਼ਰ ਸੀ। ਸਰਦਾਰ ਮਨਜੀਤ ਸਿੰਘ ਧਨੇਰ ਬਹੁਤ ਵੱਡੇ ਨੇਤਾ ਨੇ, ਸਿਰਫ ਪੰਜਾਬ ਪੱਧਰ ਦੇ ਨਹੀਂ ਬਲਕਿ ਮੈਂ ਸਮਝਦਾ ਕਿ ਭਾਰਤ ਪੱਧਰ ਤੇ ਅੰਤਰਰਾਸ਼ਟਰੀ ਤੌਰ ਤੇ ਵੀ ਕਿਸਾਨ ਜਥੇਬੰਦੀਆਂ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਸਥਾਨ ਹੈ, ਉਹ ਵੀ ਹਾਜ਼ਰ ਨੇ। ਸੋ ਇਹ ਐਕਸ਼ਨ ਕਮੇਟੀ ਵੀ ਨੇ ਫੈਸਲਾ ਕੀਤਾ ਹੈ ਕਿ ਜੋ ਵੀ ਮੋਰਚਾ ਜੇ ਵੀ ਉਸ ਦੀ ਸ਼ਕਲ ਲਵੇਗਾ, ਜੇ ਉਸ ਦੇ ਵਿੱਚ ਕੁਰਬਾਨੀ ਦੇਣ ਦੀ ਲੋੜ ਪਈ, ਉਸ ਦੇ ਵਿੱਚ ਕੋਈ ਵੱਡੀ ਮੁਸੀਬਤ ਸਹਿਣ ਦੀ ਲੋੜ ਪਈ, ਤਾਂ ਸਾਰੇ ਮੈਂਬਰਾਂ ਨੇ ਇਕਜੁੱਟ ਹੋ ਕੇ ਫੈਸਲਾ ਕੀਤਾ ਕਿ ਉਹ ਖਿੜੇ ਮੱਥੇ ਸਹਿਣ ਕਰਨਗੇ। ਇਹਨਾਂ ਦੋ ਮੰਗਾਂ ਤੋਂ ਪਿੱਛੇ ਨਹੀਂ ਹਟਿਆ ਜਾਵੇਗਾ। ਓਨਾ ਚਿਰ ਸਰਦਾਰ sukhwinder singh calcutta ਦੀ ਜਿਹੜੀ ਦੇਹ ਹੈ ਉਸ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ, ਉਹ ਦੇਹ ਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇਗਾ। ਇਹ ਮੋਰਚਾ ਜਿਹੜਾ ਹੈ ਪੂਰੇ ਤਾਕਤ ਦੇ ਨਾਲ ਜਿਹੜਾ ਹੈ ਲੋਕ ਤਾਕਤ ਦੇ ਨਾਲ ਲੋਕ ਹਿੱਤਾਂ ਲਈ ਚੱਲੇਗਾ। ਕਿਸੇ ਸਿਆਸੀ ਪਾਰਟੀ ਨਾਲ ਇਸ ਮੋਰਚੇ ਦਾ ਕੋਈ ਤਲਕ ਨਹੀਂ, ਕਿਸੇ ਰਾਜਨੀਤਿਕ ਪਾਰਟੀ ਨਾਲ ਮੋਰਚੇ ਦਾ ਤਲਕ ਨਹੀਂ, ਪਰੰਤੂ ਜੋ ਵੀ ਰਾਜਨੀਤਿਕ ਪਾਰਟੀ ਮੋਰਚੇ ਨੂੰ ਸਹਿਯੋਗ ਦੇਵੇਗੀ, ਇਹਨਾਂ ਮੰਗਾਂ ਨੂੰ ਮਨਾਉਣ ਲਈ ਉਦਮ ਤੇ ਉਪਰਾਲਾ ਕਰੇਗੀ, ਤਾਂ ਮੋਰਚਾ ਜਿਹੜਾ ਹੈ ਐਕਸ਼ਨ ਕਮੇਟੀ ਦੇ ਫੈਸਲੇ ਮੁਤਾਬਕ ਉਸ ਸਹਿਯੋਗ ਨੂੰ ਪ੍ਰਵਾਨ ਕਰੇਗਾ। ਅਗਲੀ ਬੇਨਤੀ ਇਹ ਹੈ ਕਿ ਜਿਹੜੀਆਂ ਯੂਨੀਅਨਾਂ ਇੱਥੇ ਆਈਆਂ ਨੇ, ਜਥੇਬੰਦੀਆਂ ਆਈਆਂ ਨੇ, ਅਜੇ ਉਹ ਜਿਹੜਾ ਹੈਗਾ ਬਲਾਕ ਪੱਧਰ ਤੇ ਜਾਂ ਜ਼ਿਲ੍ਹਾ ਪੱਧਰ ਤੇ ਚੱਲ ਰਹੀਆਂ ਨੇ, ਉਹਨਾਂ ਨੂੰ ਪੁਰਜੋਰ ਬੇਨਤੀ ਹੈ ਕਿ ਉਹ ਪੰਜਾਬ ਪੱਧਰ ਤੇ ਇਸ ਮੋਰਚੇ ਦੇ ਹੱਕ ਵਿੱਚ ਫੈਸਲਾ ਲੈਣ ਤੇ ਇਸ ਨੂੰ ਪੰਜਾਬ ਪੱਧਰ ਦਾ ਵਿਸ਼ਾ ਬਣਾ ਕੇ ਇਸ ਦੀ ਹਮਾਇਤ ਦਾ ਆਪਣੀ ਲੀਡਰਸ਼ਿਪ ਤੋਂ ਜਿਹੜਾ ਹੈ ਉਹ ਐਲਾਨ ਕਰਾਉਣ।